ਲੋਕਾਂ ਦੇ ਵਾਲ ਝੜ ਰਹੇ ਨੇ, ਟੁੱਟ ਰਹੇ ਨੇ, ਵਾਲਾਂ ਦੇ ਵਿੱਚ ਚਮਕ ਨਹੀਂ ਹੈਗੀ ਜਾਂ ਵਾਲਾਂ ਦੀ ਗਰੋਥ ਨਹੀਂ ਹੋ ਰਹੀ, ਵਾਲਾਂ ਦੇ ਵਿੱਚ ਸਿੱਕਰੀ ਹੋਈ ਪਈ ਹੈ, ਵਾਲਾਂ ਦੇ ਵਿੱਚ ਚਮਕ ਨਹੀਂ, ਮਤਲਬ ਵਾਲਾਂ ਦੀ ਕੋਈ ਵੀ ਸਮੱਸਿਆ ਹੋਵੇ ਤੁਹਾਡੀ ਜੜ੍ਹ ਤੋਂ ਖਤਮ ਹੋ ਜੂ। ਮੈਨੂੰ ਪਤਾ ਤੁਸੀਂ ਬਹੁਤ ਸਾਰੇ ਸ਼ੈਂਪੂ ਵਰਤ ਲਏ, ਤੇਲ ਵਰਤ ਲਏ, ਬਹੁਤ ਕੁਝ ਵਰਤ ਲਿਆ। ਦੋਸਤੋ, ਜਿਹੜਾ ਇਹ ਕੜੂ ਹੈ, ਕੜੂ ਦੀ ਛਾਲ ਹੈ, ਇਹਦਾ ਤੁਸੀਂ ਪਾਊਡਰ ਬਣਾ ਲੈਣਾ। ਇਹਦਾ ਚਮਚੇ ਦੀ ਡੰਡੀ ਸਵੇਰੇ ਸ਼ਾਮ ਨੂੰ ਖਾਣਾ ਸ਼ੁਰੂ ਕਰ ਦਿਓ। ਇਹਦੇ ਵਿੱਚ ਤੁਸੀਂ 100 ਗ੍ਰਾਮ ਆਮਲਾ, 100 ਗ੍ਰਾਮ ਤੁਸੀਂ ਭਰਿੰਗਰਾਜ, 100 ਗ੍ਰਾਮ ਕਾਲੇ ਤਿਲ, ਇਹ ਮਿਲਾ ਕੇ ਖਾਣਾ ਸ਼ੁਰੂ ਕਰ ਦਿਓ। ਜੇ ਤੁਸੀਂ ਸਾਤੋਂ ਤੇਲ ਵੀ ਲੈਣਾ ਚਾਹੁੰਦੇ ਹੋ, ਸਾਡੇ ਤੇਲ ਦਾ ਰਿਜ਼ਲਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ। ਜਿੰਨੇ ਵੀ ਲੋਕਾਂ ਨੂੰ ਅੱਜ ਤੱਕ ਤੇਲ ਦਿੱਤਾ, ਕਿਸੇ ਦਾ ਲਾਂਭਾ ਨਹੀਂ ਆਇਆ। ਤੁਸੀਂ ਇੱਕ ਸੀਸੀ ਵਰਤ ਕੇ ਦੇਖੋ, ਦੁਬਾਰਾ ਤੁਸੀਂ ਪੰਜ ਸੀਸੀਆਂ, ਚਾਰ ਸੀਸੀਆਂ ਆਰਡਰ ਕਰੋਗੇ, ਕਿਉਂਕਿ ਤੁਸੀਂ ਆਂਢੀਆਂ ਗੁਆਂਢੀਆਂ ਰਿਸ਼ਤੇਦਾਰਾਂ ਨੂੰ ਵੀ ਗਿਫਟ ਦੇ ਵਿੱਚ ਦੇਵੋਗੇ ਤੇ ਗੁਆਂਢੀ ਵੀ ਤੁਹਾਨੂੰ ਪੁੱਛਣਗੇ ਤੁਹਾਡੇ ਵਾਲਾਂ ਦੀ ਗਰੋਥ ਕਿਵੇਂ ਹੋ ਗਈ, ਤੇ ਵਾਲਾਂ ਦਾ ਪੂਰਾ ਵਧੀਆ ਰਿਜ਼ਲਟ ਹੈ ਜਿਹੜਾ ਉਹ ਮਿਲਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਲਾਂ ਦੀ ਕੋਈ ਵੀ ਸਮੱਸਿਆ ਹੋਵੇ, ਤੁਸੀਂ ਸਾਡੇ ਵਾਲਾ ਤੇਲ ਹੈ ਜਿਹੜਾ ਘਰ ਬੈਠੇ ਮੰਗਾ ਸਕਦੇ ਹੋ। ਛੋਟੀ ਸ਼ੀਸ਼ੀ ਲੈ ਲਓ, ਚਾਹੇ ਦੀ ਲੈ ਲਓ ਵੱਡੀ।